ਤੇ ਅਸੀਂ ਲੱਗੇ ਆ ਜੂਸ ਪੀਣ। ਸਾਡਾ ਜਿਹੜਾ ਵਲੌਗ ਹੈ ਉਹ ਸਟਾਰਟ ਹੋ ਚੁੱਕਾ ਵਾ। ਤੇ ਕੁਝ ਖਾ ਕੁਝ ਖਾਦਾ ਪੀਤਾ ਨਹੀਂ, ਸਵੇਰ ਦਾ ਲੰਗਰ ਤੇ ਚਾਹ ਪੀਤੀ ਸੀ ਬਸ ਹਨਾ। ਆਹ ਵੀਰ ਹੋਣੀ ਪਹਿਲਾਂ ਪੀ ਗਏ ਆ, ਆਹ ਤੇ ਆਹ ਜਿਹੜਾ ਦੋਵੇਂ ਜਣੇ ਪਹਿਲਾਂ ਪੀ ਗਏ ਆ ਇਹ। ਅਸੀਂ ਸੰਗਤ ਜੀ ਇੱਥੇ ਬੈਠੇ ਆ ਜਿੱਥੇ ਦਾਲ ਦਾ ਕਹਿੰਦੇ ਆ ਕਿ ਪਾਣੀ ਪੈ ਜਾਂਦਾ ਵਾ, ਤੇ ਹੁਣ ਅਸੀਂ ਵੇਖਾਂਗੇ ਵੀ ਭਲਾ ਉਹ ਕੀ ਹਿਸਾਬ ਕਿਤਾਬ ਆ। ਸਾਡੇ ਵੇਂਦਿਆਂ ਵੇਂਦਿਆਂ ਸੰਗਤ ਵੇਖੋ ਕਿੰਨੀ ਹੋ ਗਈ ਆ।
ਇਹ ਸਭ ਗੁਰੂ ਦੀ ਮਿਹਰਬਾਨੀ ਹੈ।
ਤੇ ਸਾਡੇ ਵੇਂਦਿਆਂ ਵੇਂਦਿਆਂ ਸੰਗਤ ਹੋਈ ਜੇ ਇੰਨੀ, ਤੇ ਪਹਿਲਾਂ ਨਹੀਂ ਤੇ ਇੱਕੋ ਟਾਟ ਵਿਛਿਆ ਸੀ ਬਸ ਆ ਸਾਡੇ ਵਾਲਾ ਹੀ। ਤੇ ਬਾਬੇ ਰੋਜ਼ ਦੀ ਰੁਟੀਨ ਹੈ, ਬਾਬੇ ਉਹ ਰਗੜਾ ਦਾ ਲਾਉਣ। ਤੇ ਆਹ ਵੀਰ ਨੇ ਕੱਲ ਆਪਣਾ ਪਰਨਾ ਬੰਨ ਕੇ ਦਿੱਤਾ ਸੀ, ਬਹੁਤ ਹੀ ਵਧੀਆ। ਤੇ ਅੱਜ ਵੀ ਅੱਜ ਵੀ ਮਾੜਾ ਮੋਟਾ ਹੱਥ ਹੁੱਥ ਲਾਏ ਨੇ। ਤੇ ਆਹ ਵੇਖੋ ਆਪਦਾ ਵੀ ਨੇ ਆਪੇ ਬੰਨਿਆ ਵਾ, ਵਧੀਆ ਵੱਜਾ ਵਾ। ਤੇ ਇਹਦਾ ਨਾਮ ਮੁੰਡੇ ਦਾ ਹੈਗਾ ਵਾ ਗੁਰਮਾਨਤ ਸਿੰਘ, ਗੁਰਮਾਨਤ ਸਿੰਘ। ਤੇ ਸਾਡੇ ਭਰਾ ਦਾ ਮੁੰਡਾ ਵਾ, ਤੇ ਮੈਂ ਲੱਗਦਾ ਫਿਰ ਚਾਚਾ ਲੱਗਦਾ ਨਾ ਤੇਰਾ? ਮੈਂ ਲੱਗਦਾ ਇਹਦਾ ਚਾਚਾ। ਇੱਧਰ ਤੁਸੀਂ ਵੇਖ ਸਕਦੇ ਜੇ ਕਿ ਜਿਹੜੀ ਸੰਗਤ ਹੈ ਨਾ ਉਹ ਵੱਧਦੀ ਜਾ ਰਹੀ ਆ, ਵੀ ਹਜੇ ਵੀ ਜਿਹੜਾ ਦਾਲ ਦਾ ਜਿਹੜਾ ਲੰਗਰ ਆ ਉਹ ਹਜੇ ਬਾਬਿਆਂ ਨੇ ਸਟਾਰਟ ਨਹੀਂ ਕੀਤਾ। ਤੇ ਸੰਗਤ ਤੁਸੀਂ ਵੇਖ ਸਕਦੇ ਜੇ ਵੀ ਆ ਕਿੰਨੀ ਜ਼ਿਆਦੀ ਹੋ ਚੁੱਕੀ ਆ ਸੰਗਤ। ਮਤਲਬ ਕਿ ਇਹਨਾਂ ਨੂੰ ਪਤਾ ਹੋਣਾ ਨਾ ਹੌਲੀ ਹੌਲੀ, ਸਾਨੂੰ ਪਤਾ ਨਹੀਂ, ਸਾਨੂੰ ਕਿਸੇ ਨੇ ਦੱਸਿਆ ਵੀ ਉੱਥੇ ਮਿਲਦਾ ਲੰਗਰ, ਤੇ ਅਸੀਂ ਆ ਗਏ ਆ। ਤੇ ਅਸੀਂ ਵੇਖਣ ਡਏ ਆ ਵੀ ਪਰ ਆਂਦੇ ਸੀ ਵੀ ਕਰਮਾਂ ਵਾਲੇ ਨੂੰ ਮਿਲਦੀ ਕਿਸੇ ਕਿਸੇ ਨੂੰ, ਜਿਹੜੀ ਉਹ ਦਾਲ ਦਾ ਪਾਣੀ ਕਰਮਾਂ ਵਾਲੇ ਨੂੰ ਮਿਲਦਾ। ਵਾਕਿਆ ਇੱਥੋਂ ਆਣ ਕੇ ਪਤਾ ਲੱਗਦਾ ਵੀ ਕਰਮਾਂ ਵਾਲਾ ਹੀ ਹੋਊ ਜਿਹਨੂੰ ਦਾਲ ਦਾ ਪਾਣੀ ਮਿਲੂ। ਤੁਸੀਂ ਦੱਸੋ ਸਾਰਿਆਂ ਨੂੰ ਮਿਲੂਗਾ ਲੰਗਰ ਜਿਹੜਾ ਵਰਤਾਇਆ ਜਾ ਰਿਹਾ?
ਹਾਂ ਤੇ ਜਿੰਨਾ ਬਣਾਇਆ ਲੰਗਰ ਉਹਨਾਂ ਨੇ ਓਨਾ ਵਰਤਾਇਆ ਜਾਊਗਾ।
ਜਿੰਨਾ ਬਣਾਇਆ ਉਹਨਾਂ
ਹੁਣ ਇਹਦੇ ਬਾਬਿਆਂ ਨੂੰ ਪਤਾ।
ਅੱਛਾ। ਤੇ ਇੱਕ ਸ਼ਰਦਾਈ ਦੱਸਦੇ ਆ ਬਾਬੇ, ਉਹ ਸਾਰੀ ਸੰਗਤ ਜਿਹੜੀ ਉਹ ਛਕਣ ਲਈ ਬੈਠੀ ਜੇ। ਤੇ ਅਜੇ ਤਿਆਰ ਨਹੀਂ ਹੋਇਆ, ਤੇ ਅਸੀਂ ਓਨਾ ਚਿਰ ਚੱਲੇ ਆ ਪ੍ਰਸ਼ਾਦਾ ਛਕਣ। ਤੇ ਅਸੀਂ ਪ੍ਰਸ਼ਾਦਾ ਭੱਜ ਕੇ ਓਨਾ ਚਿਰ ਜਾ ਕੇ ਛਕ ਕੇ ਤੇ ਅਸੀਂ ਵੀ ਛਕਾਂਗੇ ਤੇ ਤੁਹਾਨੂੰ ਦਿਖਾਵਾਂਗੇ, ਫਿਰ ਅਸੀਂ ਦੱਸਾਂਗੇ ਵੀ ਕਿੱਦਾਂ ਦਾ ਹੁੰਦਾ। ਆਹ ਆ ਜੀ ਉਹ ਦਾਲ ਵਾਲਾ ਜਿਹੜਾ ਪਾਣੀ ਦੱਸਦੇ ਆ, ਦਾਲ ਦਾ ਪਾਣੀ। ਤੇ ਇਹ ਕਹਿੰਦੇ ਕਿ ਬਹੁਤ ਹੀ ਜ਼ਿਆਦਾ ਵਧੀਆ ਤੇ ਕਰਮਾਂ ਵਾਲੇ ਨੂੰ ਮਿਲਦਾ ਵਾ। ਤੇ ਬਾਕੀ ਆ ਸਾਰੇ ਮੇਰੇ ਹਿਸਾਬ ਨਾਲ ਸਾਰੇ ਕਰਮਾਂ ਵਾਲੇ ਜਿਨ੍ਹਾਂ ਨੂੰ ਮਿਲ ਗਿਆ ਵਾ। ਤੇ ਆਪਾਂ ਵੀ ਵੇਹਨੇ ਆ ਭਲਾ ਛਕ ਕੇ, ਕਿਉਂਕਿ ਆਪਣਾ ਕੋਲਾ ਉਹ ਪਿਆ ਵਾ ਤੇ ਇਹਨੂੰ ਵੀ ਮਿਲ ਗਿਆ ਜੇ।
ਆ ਗਿਆ ਕੋਲਾ, ਆਪਣਾ ਆ ਗਿਆ, ਆ ਗਿਆ।
ਤੇ ਪੀ ਕੇ ਦੱਸ ਭਲਾ ਕਿਦਾਂ ਦਾ, ਵਧੀਆ ਵਾ? ਪੀ ਕੇ ਦੱਸ।
ਓਕੇ ਆ।
ਹੁਣ ਜਿਹੜੀ ਇਹ ਅਰਦਾਸ ਹੋ ਰਹੀ ਆ ਉਹ ਸ਼ਰਦਾਈ ਦਾ ਲੰਗਰ ਲੱਗੂਗਾ, ਤੇ ਉਹਦੀ ਅਰਦਾਸ ਬਾਬੇ ਕਰਕੇ ਤੇ ਫਿਰ ਸ਼ਰਦਾਈ ਜਿਹੜੀ ਉਹ ਵਰਤਾਈ ਜਾਊਗੀ। ਬਾਕੀ ਦਾਲ ਤੇ ਸਾਰੀ ਸੰਗਤ ਨੂੰ ਵਰਤਾਤੀ ਆ, ਆਹ ਤੁਸੀਂ ਵੇਖ ਸਕਦੇ ਜੀ। ਤੇ ਹੁਣ ਸ਼ਰਦਾਈ ਵਰਤਾਉਣਗੇ ਬਾਬੇ। ਆਹ ਹੈਗਾ ਜੀ ਸ਼ਰਦਾਈ ਦਾ ਲੰਗਰ, ਜਿਹੜਾ ਅਸੀਂ ਬੜੇ ਚਿਰ ਦੀ ਵੇਟ ਕਰਨੇ ਹਾਂ ਤੇ ਸਾਡੇ ਨਾਲ ਨਾਲ ਸਾਰੀ ਸੰਗਤ ਵੇਟ ਕਰਨ ਡਈ ਆ। ਆਹ ਹੈਗਾ ਜੀ ਸ਼ਰਦਾਈ ਦਾ ਲੰਗਰ, ਇੱਥੇ ਰੱਖ ਲਓ।
ਬਾਬਾ ਜੀ, ਇੱਕ ਮਿੰਟ ਬਾਹਰ ਥੋੜਾ ਮੈਨੂੰ ਹੋਰ ਬਾਹਰ।
ਲਓ ਜੀ, ਆਹ ਸ਼ਰਦਾਈ ਨੂੰ ਬੜੇ ਚਿਰ ਦੇ ਵੇਟ ਕਰਨੇ ਹਾਂ ਤੇ ਮੁੰਡੇ ਬੜੇ ਚਿਰ ਦੇ ਤੇ ਸਾਰੀ ਸੰਗਤ ਉਡੀਕਣ ਡਈ ਤੇ ਸਾਨੂੰ ਮਿਲ ਗਈ ਆ ਦਾਲ ਦਾ ਤੇ ਸ਼ਰਦਾਈ ਛਕ ਕੇ। ਤੇ ਅਸੀਂ ਹੁਣ ਜਾ ਰਹੇ ਹਾਂ ਫੇਰ ਇੱਕ ਵਾਰੀ ਸਰਾਂ ਆਪਦੀ ਚ। ਤੁਸੀਂ ਵੇਖ ਸਕਦੇ ਜੇ ਇਹ ਬਾਜ਼ਾਰ ਜਿਹੜਾ ਵਾ ਉਹ ਇਦਾਂ ਦਾ ਵਾ ਕੁਛ। ਲਓ ਜੀ, ਅਸੀਂ ਆਹ ਜਿਹੜੀ ਸਰਾਂ ਦੇ ਵਿੱਚ ਜਿਹੜੀ ਆ ਬੈਕ ਸਾਈਡ ਤੁਹਾਨੂੰ ਦਿਖਣ ਡਈ ਆ, ਇਹਦੇ ਵਿੱਚ ਆਪਾਂ ਨੂੰ ਕਮਰਾ ਮਿਲ ਗਿਆ ਵਾ। ਤੇ ਅੱਜ ਅਸੀਂ ਹੁਣ ਚੱਲੇ ਆ ਚਾਹ ਪੀਣ ਤੇ ਨਾਲ ਮੇਰੇ ਨਾਲ ਛੋਟੇ ਛੋਟੇ ਆਹ ਕੁਝ ਜਵਾਕ, ਆਹ ਥੋੜਾ ਜਿਹਾ ਵੀਰ ਵੱਡਾ ਵਾ, ਮਚਿਓਰ ਆ, ਕੰਮ ਕੁੰਮ ਕਰਾਉਂਦਾ ਮੇਰੇ ਨਾਲ। ਤੇ ਆਹ ਬਾਕੀ ਸਾਰਾ ਆਪਣੇ ਨਾਲ ਟੱਬਰ ਜਿਹੜਾ ਆਇਆ ਘਰੋਂ ਉਹ ਆ। ਮੁੜ ਕੇ ਇਹ ਨਾ ਆਖਣ ਸਾਨੂੰ ਵਲੌਗ 'ਚ ਨਹੀਂ ਲਿਆ, ਤੇ ਇਹਨਾਂ ਨੂੰ ਮੈਂ ਵਲੌਗ 'ਚ ਲੈ ਲਾਂ। ਹਾਂ, ਇਦਾਂ ਤੁਰੇ ਚਲੋ, ਹਾਂ ਵਧੀਆ ਹੁੰਦਾ। ਤੇ ਇਹੀ ਆਪਣੇ ਨਾਲ ਜਿਹੜੇ ਆਪਣੇ ਟੱਬਰ ਆ, ਤੇ ਬਾਕੀ ਕਈਆਂ ਨੂੰ ਇੱਥੇ ਹਜੇ ਤੱਕ ਵੀ ਕਮਰਾ ਨਹੀਂ ਮਿਲਿਆ। ਜਿੱਦਾਂ ਕਿ ਤੁਸੀਂ ਆ ਵੇਖ ਸਕਦੇ ਜੀ ਸਾਰੇ ਜਣੇ ਇਦਾਂ ਹੀ ਕੱਲ ਦੇ ਕੱਲ ਦੇ ਬੈਠੇ ਆ ਇੱਥੇ। ਤੇ ਅਸੀਂ ਹੁਣ ਛਕਣ ਚੱਲੇ ਆ ਚਾਹ, ਚਾਹ ਪੀਣ ਚੱਲੇ ਅਸੀਂ। ਆਹ ਬਾਬਿਆਂ ਨੇ ਸਾਰਾ ਉਤਲੇ ਪਾਸੇ ਨਾ ਸੋਲਰ ਸਿਸਟਮ ਲਾਇਆ, ਬਹੁਤ ਵਧੀਆ। ਜਿਹੜੀ ਜਿੰਨੀ ਬੱਤੀ ਆ ਨਾ ਉਹ ਸਾਰੀ ਸੋਲਰ ਸਿਸਟਮ ਤੋਂ ਆਉਂਦੀ ਆ। ਇਹ ਆ ਗੁਰਦੁਆਰਾ ਲੰਗਰ ਲੰਗਰ ਸਾਹਿਬ। ਆਹ ਵੇਖੋ ਸੇਵਾਦਾਰ ਸਾਡਾ ਨਿੱਕਾ ਜਿਹਾ, ਬੱਲੇ ਮੁੰਡਿਆ। ਇਹ ਆ ਜੀ ਗੁਰਦੁਆਰਾ ਸਾਹਿਬ ਲੰਗਰ ਸਾਹਿਬ, ਤੇ ਇੱਥੇ ਆ ਚੌਵੀ ਘੰਟੇ ਲੰਗਰ ਜਿਹੜਾ ਆ ਉਹ ਚੱਲਦਾ ਰਹਿੰਦਾ। ਇੱਕ ਪਾਸੇ ਲੰਗਰ ਚੱਲਦਾ ਵਾ, ਦੂਜੇ ਪਾਸੇ ਆ ਉਹ ਪਰਲੇ ਪਾਸੇ, ਉਹਦੇ ਤੋਂ ਵੀ ਪਰਲੇ ਪਾਸੇ ਨਾ ਸੇਵਾ ਚੱਲਦੀ ਰਹਿੰਦੀ ਆ। ਤੇ ਜਿੱਦਾਂ ਕਿ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਸਫਾਈ ਹੈ ਇੱਥੇ, ਮਤਲਬ ਕਿ ਨਾਲੋਂ ਨਾਲ ਬਾਬਿਆਂ ਨੇ ਉਸੇ ਵੇਲੇ ਸਫਾਈ ਵਾਲੇ ਆ ਉਹ ਬਾਬੇ ਪੱਕੇ ਲੱਗੇ ਇੱਥੇ, ਸਾਰਾ ਵਧੀਆ ਕਲੀਨ ਹੈ, ਸਾਫ਼ ਕਰ ਦਿੰਦੇ ਆ। ਤੇ ਗੁਰਦੁਆਰਾ ਸਾਹਿਬ ਜਿਹੜਾ ਵਾ ਉਤਲੇ ਪਾਸੇ ਬਣਾਇਆ ਗਿਆ ਵਾ। ਤੇ ਹੁਣ ਅਸੀਂ ਚੱਲੇ ਮੱਥਾ ਟੇਕਣ। ਅੰਦਰ ਫੋਨ ਨਹੀਂ ਅਲਾਊਡ ਤੇ ਇਸ ਕਰਕੇ ਅਸੀਂ ਮੱਥਾ ਟੇਕ ਕੇ ਬਾਹਰ ਆਉਂਦੇ ਆ। ਆਹ ਆ ਜੀ ਚਾਹ ਦਾ ਲੰਗਰ ਚੱਲਣ ਡਿਆ ਤੇ ਅਸੀਂ ਵੀ ਛਕਣ ਆਏ ਆ। ਤੇ ਸੰਗਤਾਂ ਬਹਿਣ ਡਈਆਂ ਹੌਲੀ ਹੌਲੀ, ਜਗ੍ਹਾ ਨਹੀਂ ਲੱਭਣ ਡਈ ਤੇ ਬਹਿਨੇ ਕਿਤੇ ਨਾ ਕਿਤੇ। ਕਿੱਥੇ ਬਹਿਣਾ ਵਾ? ਚੱਲ ਇੱਥੇ ਬਹਿ ਨੇ। ਗੋਦਾਵਰੀ ਨਦੀ ਵੱਲ ਜਾਂਦੇ ਆ ਅਸੀਂ। ਉੱਥੇ ਕੀ ਹੈ ਗੋਦਾਵਰੀ ਨਦੀ ਦੇ?
ਉੱਥੇ ਹੈਗਾ ਵਾ ਤੇ ਨਹਿਰ ਇੱਕ,
ਨਹਿਰ ਆ, ਨਦੀ ਆ ਨਾ ਜਿਹੜੀ, ਉਹ ਨਹਿਰ ਆ।
ਨਾਲੇ ਗੁਰਦੁਆਰਾ
ਲਾਗੇ ਗੁਰਦੁਆਰਾ ਸਾਹਿਬ ਆ ਗੋਦਾਵਰੀ ਨਦੀ ਦੇ। ਹੁਣ ਅਸੀਂ ਉੱਥੇ ਜਾਂਦੇ ਆ ਤੇ ਇਹ ਆ ਆਪਣੀ ਮੱਤ ਕਮਲਾ ਤਨਵੀਰ ਸਿੰਘ ਚਾਹਲ। ਆਹ ਵੇਖੋ, ਆ ਸਾਡਾ ਸਾਰਾ ਟੱਬਰ ਆ ਗਿਆ ਵਾ ਗੋਦਾਵਰੀ ਨਦੀ ਦੇ ਕੰਢੇ ਤੇ। ਉਹ ਤੇਰਾ ਭਲਾ ਜੀ, ਉਹ ਵੇਖੋ ਇਹ ਕਿੱਥੇ ਗਏ, ਉਹਦੇ ਅੱਧ ਵਿਚਕਾਰ ਤੁਰੇ ਫਿਰਦੇ ਆ। ਉਹਨਾਂ ਨੂੰ ਡਰ ਡੁਰ ਵੀ ਨਹੀਂ ਲੱਗਦਾ ਮੈਨੂੰ ਲੱਗਦਾ।
ਅਸੀਂ ਆਏ ਹਾਂ ਗੋਦਾਵਰੀ ਨਦੀ ਦੇ ਕੰਢੇ ਤੇ, ਤੇ ਇੱਥੇ ਤੁਸੀਂ ਵੇਖ ਸਕਦੇ ਜੀ ਵੀ ਮੰਮੀ ਮੈਂ ਇੱਥੇ ਰਹਿ ਗਏ ਆ ਤੇ ਬਾਕੀ ਸਾਰੇ ਉਹ ਖਿੱਲਰ ਪਿੱਲਰ ਗਏ, ਪਤਾ ਨਹੀਂ ਲੱਗਾ ਕਿੱਧਰ ਚਲੇ ਗਏ।
ਨਹੀਂ, ਉਹ ਇੱਕ ਡਿਸਟ੍ਰਿਕਟ
ਉਹ ਵੇਖੋ ਨਾ ਮੰਮੀ,
ਕਿਤੇ ਸੁਣਾਈ ਜਿਹੜੀ।
ਆਹੋ, ਉਹ ਵੇਖੋ ਕਿੰਨੀ ਹਵਾ ਚੱਲਣ ਡਈ ਆ ਤੇ ਉਹੀ ਉਹ ਤੁਰੇ ਫਿਰਨ ਦਾ ਗੁਰੂਆ।
ਨਾ ਪਤਾ ਹੀ ਆ।
ਉਹ ਜਿਹੜੇ ਮੈਨੂੰ ਲੱਗਦਾ ਉਹਨਾਂ ਨੂੰ ਡਰ ਡੁਰ ਨਹੀਂ ਲੱਗਦਾ ਉਹੀ, ਕਿਉਂਕਿ ਹੁਣ ਆ ਵੀ ਸੰਗਤ ਹੈਗੀ ਆ।
ਆਹੋ।
ਚਲੋ ਆਪਾਂ ਵੀ ਆਓ ਉੱਥੇ ਹੋ ਗਏ। ਕਿਵੇਂ ਉਹ ਆਪਣੇ ਬਾਬਾ ਜੀ ਦਾ ਬਣਿਆ ਕਿਸੇ ਦਾ ਕੀ ਕੀ ਬਣਿਆ ਉਹ?
ਇੱਥੋਂ ਨਹੀਂ ਕੱਢਦੇ ਉਹ?
ਨਹੀਂ ਨਹੀਂ, ਉਹ ਤੇ ਉਹ ਤੋਂ ਖੜਦੇ ਆ ਜਿਹੜਾ ਸਵੇਰੇ ਤੜਕੇ ਜਲ ਨਹੀਂ ਖੜਦੇ।
ਅੱਛਾ, ਬਾਬੇ
ਆਹੋ, ਉਹ ਤੇ ਇਧਰੋਂ ਖੜਦੇ ਆ ਤੇ ਉਹ ਉਹ ਵੀ ਆਪਣੇ ਆਪਣੇ ਬਾਬੇ ਦਾ ਬਣਿਆ ਤੇ ਉਹ ਦੋ, ਆਹੋ, ਉਹ ਜਿਹੜੇ ਦੋ ਦੋ ਤਿੰਨ ਬਣੇ ਨਾ ਜਿਹੜੇ ਉਹ ਚਾਰ ਪੰਜ, ਇਹ ਇਹ ਪਤਾ ਨਹੀਂ ਕੀ ਜੇ।
ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ।
ਆਹ ਚਲੋ ਲਾਗੇ ਚੱਲਦੇ ਆ, ਭਲਾ ਲਾਗੇ ਜਾ ਕੇ ਬਣਾਉਂਦੇ ਆ। ਮਿੱਤਰੋ, ਤੁਸੀਂ ਆਹ ਵੇਖ ਸਕਦੇ ਜੇ ਕਿ ਮੇਰੇ ਮਗਰ ਮੰਦਰ ਪਏ, ਮੰਦਰ ਬਣੇ ਆ ਤੇ ਇਹ ਵੀ ਕਹਿੰਦੇ ਆ ਵੀ ਕਿਸੇ ਟਾਈਮ ਨੂੰ ਡੁੱਬ ਜਾਂਦੇ ਆ। ਤੇ ਇਹ ਜਦੋਂ ਜ਼ਿਆਦੀ ਗੋਦਾਵਰੀ ਨਦੀ ਜਿਹੜੀ ਆ ਉਹ ਭਰਦੀ ਆ ਨਾ, ਇਹ ਵੀ ਕਹਿੰਦੇ ਆ ਵੀ ਉਹ ਡੁੱਬ ਜਾਂਦੇ ਆ। ਤੇ ਤੁਸੀਂ ਇਹਦੇ ਵਿੱਚ ਵੇਖ ਸਕਦੇ ਜੇ ਵੀ ਜਿਹੜੇ ਪੁਰਾਣੇ ਜਿਹੜੀਆਂ ਜਿਸ ਤਰ੍ਹਾਂ ਤਸਵੀਰਾਂ ਮੰਦਰਾਂ ਦੇ ਵਿੱਚ ਹੁੰਦੀਆਂ ਵਾ, ਉਹ ਬਣਾਏ ਗਏ ਆ ਪੱਥਰ ਨੂੰ ਕੱਟ ਕੇ। ਜਿਹੜਾ ਪੱਥਰ ਆ ਨਾ, ਉਹਨੂੰ ਕੱਟ-ਕੱਟ ਕੇ ਤਸਵੀਰ ਜਿਹੜੀ ਆ ਉਹ ਬਣਾਈ ਗਈ ਆ। ਤੇ ਇਹ ਜਿਹੜੇ ਇਹ ਜਿਹੜੇ ਤੁਸੀਂ ਮੰਦਿਰ ਵੇਖਣ ਦੇ ਜੇ, ਆਹ ਵਿੱਚ ਆਪਣਾ ਵੀਰ ਆ ਗਿਆ। ਤੇ ਇਹ ਜਿਹੜੇ ਤੁਸੀਂ ਮੰਦਿਰ ਵੇਖਣ ਦੇ ਜੇ, ਆਹ ਵੇਖੋ, ਇਹ ਬੜੇ ਪੁਰਾਣੇ ਪੁਰਾਣੇ ਮੰਦਿਰ ਬਣੇ ਆ, ਕਾਫੀ ਟਾਈਮ ਪੁਰਾਣੇ। ਤੇ ਇੱਕ ਆਪਣਾ ਪਰਲੇ ਪਾਸੇ ਉਹ ਸ਼ਾਇਦ ਬਾਬਾ ਜੀ ਦਾ ਬਣਾਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਆ ਜੀ ਆਪਣੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਨਾ ਜੋ ਵੀ ਸਥਾਨ ਬਣਿਆ ਵਾ, ਤੇ ਆਪਣੀ ਸੰਗਤ ਜਿੰਨੀ ਵੀ ਆ ਸਿੱਖ ਕੌਮ ਦੀ, ਉਹ ਸਾਰੀ ਇੱਥੇ ਮੱਥਾ ਟੇਕਦੀ ਆ। ਤੇ ਇਹਦੇ ਨਾਲ ਹੀ ਜਿਹੜਾ ਉਹ ਪਰਲੇ ਪਾਸੇ ਆ ਉਹ ਮੰਦਿਰ ਬਣਿਆ। ਤੇ ਤੁਸੀਂ ਵੇਖ ਸਕਦੇ ਜੇ ਵੀ ਕਿੰਨੀ ਜ਼ਿਆਦੀ ਸੰਗਤ ਜਿਹੜੀ ਆ ਉਹ ਗੋਦਾਵਰੀ ਨਦੀ ਦੇ ਲਾਗੇ ਆਈ ਆ ਤੇ ਹਵਾ ਇੱਕਦਮ ਵਧੀਆ, ਪੂਰੀ ਘੈਂਟ ਵਗਣ ਦੀ ਹਵਾ। ਤੇ ਜਿਹੜਾ ਸਵੇਰੇ ਜਿਹੜਾ ਜਲ ਖੜਦੇ ਆ ਬਾਬਾ ਜੀ ਹੁਣੀ, ਉਹ ਆ ਉੱਥੋਂ ਖੜਦੇ ਆ। ਗਾਗਰ ਜਿਹੜੀ ਖੜਦੇ ਆ ਨਾ, ਗਾਗਰ ਕੁੰਡ, ਉਹ ਇੱਥੋਂ ਖੜਦੇ ਆ। ਉਹਦਾ ਵੀ ਆਪਾਂ ਵਲੌਗ ਪਾਵਾਂਗੇ। ਤੇ ਬਾਕੀ ਤੁਸੀਂ ਵੇਖ ਸਕਦੇ ਆਹ ਪਰਲੇ ਪਾਸੇ ਪੁਲ ਪੁਲ ਆ ਜਾਂਦਾ ਵਾ ਤੇ ਮੌਸਮ ਇੱਥੇ ਬਹੁਤ ਵਧੀਆ ਵਾ। ਤੇ ਅਸੀਂ ਆਏ ਆ ਗੋਦਾਵਰੀ ਨਦੀ ਦੇ ਕੰਢੇ ਤੇ, ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵਾ ਵੀ ਜਿਹੜਾ ਆਪਣਾ ਟੱਬਰ ਆਇਆ ਵਾ, ਉਹ ਸਾਰਿਆਂ ਨੂੰ ਮੈਂ ਮਸਾਂ ਕਿਤੇ ਖਿੱਚ ਖਿੱਚ ਕੇ ਬਿਠਾਇਆ ਵਾ ਇਹਨਾਂ ਨੂੰ। ਆਹ ਵੇਖੋ, ਇਹਨਾਂ ਨੂੰ ਦੱਸਣਾ ਪੈਂਦਾ ਵਾ ਵੀ ਐਂ ਕਰੋ, ਮੈਂ ਮਗਰੋਂ ਕੈਮਰੇ ਤੇ ਐਂ ਕਰਨੇ ਆ। ਤੇ ਹੁਣ ਅਸੀਂ ਜਾ ਰਹੇ ਆ ਜਿਹੜਾ ਗੋਦਾਵਰੀ ਨਦੀ ਦੇ ਲਾਗੇ ਜਿਹੜਾ ਤੁਹਾਨੂੰ ਮੈਂ ਦਿਖਾਇਆ ਵਿਊ ਥੱਲੇਲੇ ਪਾਸਿਓਂ ਗੁਰਦੁਆਰਾ ਸਾਹਿਬ, ਉੱਥੇ ਤੇ ਮੱਥਾ ਟੇਕਣ। ਤੇ ਜਿੰਨਾ ਟੱਬਰ ਸੀ ਨਾ ਸਾਡਾ, ਉਹਨਾਂ ਨੂੰ ਮੈਂ ਸਾਰਿਆਂ ਨੂੰ ਲੈ ਕੇ ਆਇਆ ਵੀ ਆਓ ਚੱਲੀਏ। ਕੋਈ ਕਿਤੇ ਭੱਜ ਜਾਂਦਾ, ਕੋਈ ਕਿਤੇ ਭੱਜ ਜਾਂਦਾ ਵਾ।
ਗੁਰਦੁਆਰੇ ਦਾ ਨਾਮ ਹੈਗਾ ਜੀ ਗੁਰਦੁਆਰਾ ਸ਼੍ਰੀ ਨਗੀਨਾ ਘਾਟ, ਜੋ ਕਿ ਗੋਦਾਵਰੀ ਨਦੀ ਦੇ ਬਿਲਕੁਲ ਕੰਢੇ ਤੇ, ਜਿਹੜਾ ਥੜਲੇ ਪਾਸੇ ਹੁਣੇ ਮੈਂ ਤੁਹਾਨੂੰ ਦਿਖਾਉਣ ਡਿਆ ਹਾਂ। ਤੇ ਹੁਣ ਆਪਾਂ ਉੱਥੇ ਮੱਥਾ ਟੇਕਣ ਚੱਲਾਂਗੇ। ਇਹ ਹੈ ਜੀ ਗੁਰਦੁਆਰਾ ਸਾਹਿਬ ਨਗੀਨਾ ਘਾਟ ਦਾ ਅੰਦਰ ਦਾ ਵਿਊ, ਤੁਸੀਂ ਵੇਖ ਸਕਦੇ ਜੀ। ਤੇ ਆਪਾਂ ਮੱਥਾ ਟੇਕ ਕੇ ਤੇ ਮੁੜ ਕੇ ਬਾਹਰ ਆ ਜਾਈਏ। ਤੇ ਇਥੋਂ ਦਾ ਜਿਹੜਾ ਇਤਿਹਾਸ ਆ ਉਹ ਇਹ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਨਗੀਨਾ ਭੇਟ ਕੀਤਾ ਸੀ ਇੱਕ ਜਿਹੜਾ ਆਇਆ ਸੀ ਨਾ, ਜਿਹੜਾ ਮਤਲਬ ਕਿ ਜਿਹਦੇ ਜਿਹੜਾ ਵੇਚਦਾ ਸੀ, ਨਗੀਨੇ ਵੇਚਦਾ ਸੀ, ਉਹਨੂੰ ਨਗੀਨਾ ਭੇਟ ਕੀਤਾ ਸੀ। ਤੇ ਮੁੜ ਕੇ ਕੀ ਹੋਇਆ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਚਲਾ ਕੇ ਉਹ ਗੋਦਾਵਰੀ ਨਦੀ 'ਚ ਮਾਰਿਆ ਸੀ। ਤੇ ਉਸ ਤੋਂ ਬਾਅਦ 'ਚ ਉਹਨੂੰ ਇਹ ਗੱਲ ਕਹੀ, ਉਹਨੇ ਬੜਾ ਗੁੱਸਾ ਕੀਤਾ ਵੀ ਮੇਰਾ ਕਿਉਂ ਹਨਾ ਸੁੱਟਤਾ ਤੁਸੀਂ ਜਿਹੜਾ ਨਗੀਨਾ ਏਡਾ ਕੀਮਤੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਵੀ ਜਾ ਜਾ ਕੇ ਆਪਦਾ ਨਗੀਨਾ ਲੱਭ ਲਾ। ਤੇ ਜਦੋਂ ਉਹ ਲੱਭਣ ਗਿਆ, ਉਹਦੀ ਕੀਮਤ ਤੋਂ ਕਿਤੇ ਕੀਮਤੀ ਜਿਹੜੇ ਹੀਰੇ ਜਵਾਹਰ ਬੜਾ ਕੁਛ ਉਹਦੇ ਵਿੱਚ ਡਿੱਗਾ ਪਿਆ ਸੀ। ਉਹਨੂੰ ਜਦੋਂ ਪਤਾ ਲੱਗਾ ਵੀ ਇਹ ਕੋਈ ਆਮ ਸਧਾਰਨ ਵੀ ਹੈ ਨੀ ਗੇ, ਇਹ ਕੋਈ ਮਹਾਂਪੁਰਸ਼ ਆ, ਫਿਰ ਉਹਨੇ ਜਿਹੜਾ ਵਾ ਆਪਣਾ ਆਪ ਉਹਨੇ ਆਪਣੀ ਸਾਰੀ ਸੇਵਾ ਮੁੜ ਕੇ ਇੱਥੇ ਕੀਤੀ ਸੀ। ਤੇ ਗੁਰਦੁਆਰਾ ਨਗੀਨਾ ਘਾਟ ਦਾ ਇਤਿਹਾਸ ਇਹ ਸੀਗਾ। ਅਸੀਂ ਹੁਣ ਜਾ ਰਹੇ ਹਾਂ ਨਗੀਨਾ ਘਾਟ ਗੁਰਦੁਆਰਾ ਸਾਹਿਬ ਤੋਂ ਅਗਲੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ ਵਾ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਾਮ ਰੱਖਿਆ ਗਿਆ ਸੀ। ਤੇ ਉਹ ਗੁਰਦੁਆਰਾ ਸਾਹਿਬ ਅਸੀਂ ਜਾ ਰਹੇ ਹਾਂ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ। ਆਹ ਆਪਾਂ ਆ ਗਏ ਹਾਂ ਜੀ ਗੁਰਦੁਆਰਾ ਬਾਬਾ ਬੰਦਾ ਘਾਟ ਸਾਹਿਬ ਜੀ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਤੇ ਬਣਾਇਆ ਗਿਆ। ਇੱਥੋਂ ਦਾ ਇਤਿਹਾਸ ਇਹ ਆ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਘਾਟ ਉਤਾਰਿਆ, ਮਤਲਬ ਕਿ ਉਹਨਾਂ ਦਾ ਨਾਮ ਰੱਖਿਆ ਗਿਆ ਸੀ ਬਾਬਾ ਬੰਦਾ ਸਿੰਘ ਬਹਾਦਰ, ਤੇ ਇਹ ਬਾਬਾ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਾਇਆ ਗਿਆ, ਗੁਰਦੁਆਰਾ ਬੰਦਾ ਘਾਟ ਸਾਹਿਬ ਜੀ। ਆਹ ਜੀ ਸਾਰਾ ਇੱਥੋਂ ਦਾ ਇਤਿਹਾਸ, ਜਿੱਦਾਂ ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਾਮ ਰੱਖਿਆ ਗਿਆ ਸੀ।
ਦਸ ਦਸ।
ਬੰਦੇ ਦੀ ਘਾਟ ਉਤਾਰਿਆ ਸੀ ਤੇ ਆਂਦੇ ਸੀ ਬਾਬਾ ਬੰਦਾ ਸਿੰਘ ਬਹਾਦਰ, ਉਦੋਂ ਤੋਂ ਨਾਮ ਪਿਆ ਸੀ ਉਹ ਗੁਰਦੁਆਰੇ ਦੀ ਯਾਦ ਦੇ ਵਿੱਚ।
ਸ਼ਰਧਾਲੂ ਲੋਕੀ ਦੂਰੋਂ ਦੂਰ ਬੈਰਾਗੀ ਮਾਧੋ ਦਾਸ ਦੇ ਕੋਲ ਮੰਨਤਾਂ ਲੈ ਕੇ, ਸੁਖਨਾ ਲੈ ਕੇ ਇੱਥੇ ਆਉਂਦੇ, ਦਰਸ਼ਨ ਕਰਕੇ ਆਪਣਾ ਸਵਾਰ ਸਮਾਉਂਦੇ ਸੀ। ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਬੈਰਾਗੀ ਮਾਧੋ ਦਾਸ ਦੇ ਬਾਰੇ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਦੇ ਡੇਰੇ ਤੇ ਆਏ।
ਇਹ ਗੁਰਦੁਆਰਾ ਸਾਹਿਬ ਹੈ ਜੀ ਗੁਰਦੁਆਰਾ ਬੰਦਾ ਘਾਟ ਸਾਹਿਬ, ਗੁਰਦੁਆਰਾ ਬੰਦਾ ਘਾਟ ਸਾਹਿਬ। ਤੇ ਇੱਥੋਂ ਦਾ ਇਤਿਹਾਸ ਇਹ ਹੈ ਕਿ ਜਿਹੜਾ ਅਹ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਪਹਿਲਾ ਨਾਂ ਸੀ ਉਹ ਸੀ ਲక్ష్ਮਣ ਦਾਸ। ਤੇ ਉਹਨਾਂ ਨੇ ਇੱਕ ਸ਼ਿਕਾਰੀ ਹੁੰਦੇ ਸੀ, ਤੀਰ ਚਲਾਉਂਦੇ ਸੀ ਤੇ ਸ਼ਿਕਾਰ ਕਰ ਲੈਂਦੇ ਸੀ। ਉਹ ਤੋਂ ਬਾਅਦ ਕੀ ਹੋਇਆ ਕਿ ਇੱਕ ਵਾਰ ਉਹਨਾਂ ਨੇ ਸ਼ਿਕਾਰ ਕੀਤਾ ਤੇ ਉਹ ਹਿਰਨੀ ਜਨਮ ਦੇਣ ਵਾਲੀ ਸੀ ਬੱਚੇ ਨੂੰ, ਉਹ ਮਰ ਗਈ ਤੇ ਉਹਨਾਂ ਨੂੰ ਬੜਾ ਪਛਤਾਵਾ ਲੱਗਾ ਤੇ ਉਹਨਾਂ ਨੇ ਉਹ ਸਭ ਛੱਡ ਕੇ ਵੈਰਾਗੀ ਬਣ ਗਏ ਸੀ। ਫੇਰ ਵੀ ਪਰ ਇੱਥੇ ਆਣ ਕੇ ਉਹ ਜਿਸ ਤਰ੍ਹਾਂ ਤੀਰ ਚਲਾਉਂਦੇ ਸੀ ਸਹੀ ਆਪਦਾ, ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਦਾਤ ਬਖਸ਼ੀ ਸੀ। ਲక్ష్ਮਣ ਦਾਸ ਤੋਂ ਮੁੜ ਕੇ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਤੇ ਪੰਜਾਬ ਨੂੰ ਤੋਰਤਾ ਸੀ। ਫਿਰ ਉਹਨਾਂ ਨੇ ਜਿਹੜੀ ਇੱਟ ਨਾਲ ਇੱਟ ਖੜਕਾਈ ਸੀ ਉਹ ਸਾਰੇ ਸਿੱਖ ਇਤਿਹਾਸ ਨੂੰ ਪਤਾ। ਆਹ ਗੁਰਦੁਆਰਾ ਸਾਹਿਬ ਹੈ ਜੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ, ਤੇ ਇੱਥੋਂ ਦਾ ਇਤਿਹਾਸ ਪੜ੍ਹਦੇ ਆ। ਇਹ ਆਪਣੇ ਉੱਥੇ ਵੀ ਹੈਗਾ ਪੰਜਾਬ 'ਚ ਵੀ, ਰੋਪੜ ਦੇ ਵਿੱਚ ਪੈਂਦਾ। ਲਓ ਜੀ, ਇੱਥੋਂ ਦਾ ਇਤਿਹਾਸ ਇਹ ਆ, ਟਿੱਬੀ ਸਾਹਿਬ ਦਾ ਇਤਿਹਾਸ ਇਹ ਆ ਕਿ ਜਿਹੜਾ ਇੱਥੇ ਨਾ ਅਹ, ਤੰਬੂ ਲਗਾਏ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਆਏ ਸੀ। ਤੇ ਗੋ ਉਹ ਨਗੀਨਾ ਘਾਟ ਤੋਂ ਲੈ ਕੇ ਤੇ ਟਿੱਬੀ ਸਾਹਿਬ ਤੱਕ ਸਾਰੇ ਕਿਤੇ ਤੰਬੂ ਹੀ ਤੰਬੂ ਲੱਗੇ ਸੀ। ਤੇ ਇਸ ਸਥਾਨ ਤੇ ਜਿਹੜੇ ਆ ਪੁਰਾਣੇ ਜਿਹੜੇ ਪੁਰਾਤਨ ਉਹਨਾਂ ਦੇ ਜਿਹੜੇ ਆ ਉਹ ਘੜੇ ਉਹਨਾਂ ਦੇ ਉਹਨਾਂ ਟਾਈਮਾਂ ਤੇ ਅਜੇ ਤੱਕ ਰੱਖੇ ਗਏ ਆ।
ਉਹਨਾਂ ਵਿੱਚ ਹਾਂ,
ਨਿੱਕਾ ਜਿਹਾ ਜਵਾਕ ਜਿਹੜਾ ਇਹ ਥੱਕ ਗਿਆ ਵਿਚਾਰਾ, ਤੇ ਇਹਨੂੰ ਹੁਣ ਮੈਂ ਮੋਢੇ ਤੇ ਚੜਾ ਕੇ ਤੇ ਹੁਣ ਲੈ ਕੇ ਚੱਲਿਆ। ਕਿੱਧਰ ਜਾਣਾ ਈ?
ਇਹ ਵੱਡਾ ਭਰਾ ਵਾ ਤੇ ਨਿੱਕਾ ਭਰਾ ਮੋਢਿਆਂ ਤੇ ਚੜਿਆ।
ਚਲੋ ਚੱਲੀਏ, ਆ ਜਾਓ। ਤੇ ਅਸੀਂ ਸਵੇਰ ਦੇ ਆਏ ਆ ਜੀ, ਹੁਣ ਅਸੀਂ ਮੱਥਾ ਟੇਕਣ ਚੱਲੇ ਆ ਸੱਚਖੰਡ ਗੁਰਦੁਆਰਾ ਸਾਹਿਬ ਸ਼੍ਰੀ ਹਜ਼ੂਰ ਸਾਹਿਬ। ਇੱਥੇ ਗੱਤਕਾ ਚੱਲ ਰਿਹਾ ਬਾਬਿਆਂ ਦਾ।
ਫਤਿਹ ਬੈਠੇ ਆ ਸਾਰੇ।
ਸਾਰੇ ਬੈਠੇ ਆ, ਉੱਥੇ ਤਾਂ ਖੇਡ ਰਹੇ ਦੇਖੋ ਤਿੰਨ ਉਹ ਤਿੰਨ।
ਸਾਰੀ ਹਾਂ।
ਸਤਿ ਸ੍ਰੀ ਅਕਾਲ। ਤੇ ਆਪਾਂ ਮੱਥਾ ਟੇਕੀ ਹੁਣ, ਤੇ ਅੰਦਰ ਮੇਰੇ ਖਿਆਲ ਨਾਲ ਵੀਡੀਓਗ੍ਰਾਫੀ ਸਾਰੀ ਉਹ ਅਲਾਊਡ ਨਹੀਂ ਹੈਗੀ, ਤੇ ਅਸੀਂ ਮੱਥਾ ਟੇਕ ਕੇ ਤੇ ਆ ਗਏ ਬਾਹਰ। ਅਸੀਂ ਮੱਥਾ ਟੇਕ ਕੇ ਬਾਹਰ ਆ ਗਏ ਆ, ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਆ, ਮਤਲਬ ਕਰ ਸਕਦੇ ਆ ਪਰ ਕੋਈ ਹਿਸਾਬ ਕਿਤਾਬ ਵੇਖ ਕੇ। ਇਸ ਟਾਈਮ ਤੇ ਵੀਡੀਓਗ੍ਰਾਫੀ ਅਲਾਊਡ ਨਹੀਂ ਸੀ ਤੇ ਕਿਸੇ ਨੂੰ ਵੀ ਨਹੀਂ ਕਰਨ ਦਿੱਤੀ, ਨਾ ਹੀ ਬਣਾਈ। ਤੇ ਗੁਰਦੁਆਰਾ ਸੱਚਖੰਡ ਸਾਹਿਬ ਜਿਹੜਾ ਸ਼੍ਰੀ ਹਜ਼ੂਰ ਸਾਹਿਬ ਮੇਨ ਗੁਰਦੁਆਰਾ ਸਾਹਿਬ, ਵੇਖੋ ਵੀ ਫੁਵਾਰੇ ਕਿੱਡੇ ਵਧੀਆ ਵਧੀਆ ਲਾਏ ਆ। ਤੇ ਸੰਗਤਾਂ ਜਿਹੜੀਆਂ ਵਾ ਘੁੰਮਣ ਘਾਮਣ ਆਈਆਂ ਵਾ, ਇੱਧਰਲੇ ਪਾਸੇ ਵੀ ਵੇਖਣ ਆਈਆਂ ਵਾ। ਤੇ ਜਿਹੜਾ ਲੰਗਰ ਹਾਲ ਆ ਉਹ ਉਧਰਲੇ ਪਾਸੇ ਆ, ਤੇ ਅਸੀਂ ਹੁਣ ਲੱਗੇ ਆ ਪ੍ਰਸ਼ਾਦਾ ਛਕਣ।
ਇਹਦੇ ਪੱਖਾ ਵੇਖੋ ਕਿੱਡਾ ਤਗੜਾ ਲਾਇਆ ਜੀ। ਤੇ ਅਸੀਂ ਹੁਣ ਜਾ ਰਹੇ ਹਾਂ ਜੀ ਵਾਪਸ ਕਮਰੇ 'ਚ, ਕਿਉਂਕਿ ਮੁੰਡੇ ਸਾਡੇ ਦੋ ਢਿੱਲੇ ਹੋ ਗਏ ਆ ਤੇ ਹੁਣ ਅਸੀਂ ਕਮਰੇ 'ਚ ਚੱਲੇ ਵਾਪਸ। ਸੰਗਤਾਂ ਸੰਗਤਾਂ ਢਿੱਲੀਆਂ ਹੋ ਗਈਆਂ ਵਾ ਤੇ ਤਾਂ ਕਰਕੇ ਇਹਨਾਂ ਨੂੰ ਲੈ ਕੇ ਚੱਲੇ ਮੋਢਿਆਂ ਤੇ ਬਿਠਾ ਕੇ। ਤੇ ਇਹ ਤੋਂ ਬਾਅਦ ਅਸੀਂ ਆ ਗਏ ਆ ਆਪਣੀ ਸਰਾਂ 'ਚ ਤੇ ਹੁਣ ਅਸੀਂ ਚੱਲੇ ਆ ਮੈਂ ਤੇ ਮਾਸੀ ਦਾ ਮੁੰਡਾ ਬੋਤਲਾਂ ਭਰਨ। ਤੇ ਇਹੀ ਆਪਣਾ ਅੱਜ ਦਾ ਵਲੌਗ, ਤੇ ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਅਗਲੇ ਵਲੌਗ 'ਚ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ।